ਨਮਸਕਾਰ, ਤੁਸੀਂ ਦੇਖ ਰਹੇ ਹੋ ਆਰ ਪੀ ਡੀ ਚੌਵੀ, ਮੈਂ ਹਾਂ ਸਾਰਿਕਾ ਅਟਵਾਲ ਤੇ ਅੱਜ ਦਾ ਪ੍ਰੋਗਰਾਮ ਹੈ vicharvtandra, ਜਿਸ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ ਡਾਕਟਰ ਤੇਜਿੰਦਰ ਵਿਰਲੀ ਜੀ। ਸੋ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ।
ਧੰਨਵਾਦ ਜੀ।
ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਹੈ ਤੇ ਇਸ ਦੇ ਬਾਰੇ ਸਾਡੇ ਦਰਸ਼ਕਾਂ ਨਾਲ ਮੁੱਢਲੀ ਜਾਣਕਾਰੀ ਸਾਂਝੀ ਕਰੋ।
ਦੇਖੋ ਜੀ, ਉਹਨਾਂ ਸਾਰੇ ਨਾਨਕ ਨਾਮ ਲੇਵਾ ਲੋਕਾਂ ਨੂੰ, ਸਿੱਖ ਧਰਮ ਦੇ ਇਨਸਾਨਾਂ ਨੂੰ ਤੇ ਦੁਨੀਆ ਭਰ ਵਿੱਚ ਮਾਨਵਤਾ ਦਾ ਹੋਕਾ ਦੇਣ ਵਾਲੇ ਸਾਂਝੀਵਾਲ ਦੇ ਮਦਈ ਲੋਕਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਅਸੀਂ ਆਪਣੇ ਚੈਨਲ ਵੱਲੋਂ ਤੇ ਆਪਣੀ ਸਾਰੀ ਟੀਮ ਵੱਲੋਂ ਦਿੰਦੇ ਹਾਂ।
ਹੂੰ
ਸ੍ਰੀ ਗੁਰੂ ਨਾਨਕ ਦੇਵ ਜਿਨ੍ਹਾਂ ਦੇ ਜੀਵਨ ਦਾ ਸਫ਼ਰ ਮਾਤਾ ਤ੍ਰਿਪਤਾ ਦੀ ਕੁੱਖ ਤੋਂ ਪਿਤਾ ਮਹਿਤਾ ਕਾਲੂ ਦੇ ਘਰ ਹੁੰਦਾ ਹੈ, ਉਸ ਇਕਬਾਲ ਨੇ ਇੰਨੇ ਵੱਡੇ ਇਨਸਾਨ ਵਜੋਂ ਆਪਣਾ ਇੱਕ ਨਿਸ਼ਾਨ ਇਸ ਧਰਤੀ ਤੇ ਛੱਡਿਆ ਹੈ ਕਿ ਦੁਨੀਆ ਭਰ ਵਿੱਚ ਲੋਕ ਜਿਹੜੇ ਨੇ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜਾਣਦੇ ਨੇ, ਉਹਨਾਂ ਨੂੰ ਉਹਨਾਂ ਦੀਆਂ ਸਿੱਖਿਆਵਾਂ ਕਰਕੇ ਪਛਾਣਦੇ ਨੇ।
ਹੂੰ
ਸਿੱਖ ਧਰਮ ਕੇਵਲ ਇਸੇ ਕਰਕੇ ਹੀ ਵੱਖਰਾ ਹੈ ਕਿ ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜੀ ਬਾਣੀ ਦੀ ਰਚਨਾ ਕੀਤੀ ਜਾਂ ਜਿਹੜਾ ਗ੍ਰੰਥ ਸਿਰਜਣ ਦੀ ਮੁੱਢਲੇ ਯਤਨ ਕੀਤੇ, ਉਹ ਗ੍ਰੰਥ ਬੇਸਿਕਲੀ ਮਾਨਵਤਾ ਦਾ ਗ੍ਰੰਥ ਹੈ।
ਹੂੰ
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਜੇ ਤੁਮ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੁਰਿਆਓ। ਜੇ ਤੇਰਾ ਪਿਆਰ ਕਰਨ ਦਾ ਇਰਾਦਾ ਹੈ ਤਾਂ ਸੀਸ ਨੂੰ ਤਲੀ ਤੇ ਧਰ ਕੇ ਆ।
ਹੂੰ
ਸ਼੍ਰੀ ਗੁਰੂ ਨਾਨਕ ਦੇਵ ਉਹ ਨੇ ਜਿਹੜੇ ਔਰਤ ਦੇ ਹੱਕ ਵਿੱਚ ਜਦੋਂ ਆਵਾਜ਼ ਬੁਲੰਦ ਕਰਦੇ ਨੇ ਤੇ ਆਖਦੇ ਨੇ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਹੂੰ
ਜਿਹੜੀਆਂ ਔਰਤਾਂ ਦੀ ਕੁੱਖਾਂ ਚੋਂ ਰਾਜੇ ਵੀ ਪੈਦਾ ਹੁੰਦੇ ਨੇ, ਉਹਨਾਂ ਔਰਤਾਂ ਦਾ ਇਹ ਜਿਹੜੇ ਆਪੱਤੀ ਹੈ, ਉਹਨਾਂ ਬਾਰੇ ਮਾੜਾ ਕਿਉਂ ਬੋਲਿਆ ਜਾਂਦਾ ਹੈ, ਉਹਨਾਂ ਨੂੰ ਮਾੜਾ ਕਿਉਂ ਕਿਹਾ ਜਾਂਦਾ ਹੈ?
ਹੂੰ ਹੂੰ ਜੀ।
ਗੁਰੂ ਨਾਨਕ ਦੇਵ ਜੀ ਦੇ ਜਪਜੀ ਸਾਹਿਬ ਵਿੱਚ ਅਖੀਰ ਤੇ ਇੱਕ ਸ਼ਲੋਕ ਆਉਂਦਾ ਹੈ। ਉਸ ਸ਼ਲੋਕ ਦੇ ਵਿੱਚ ਦਰਜ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ।
ਹੂੰ ਜੀ।
ਧਰਤੀ ਵਿੱਚ ਪ੍ਰਕਿਰਤੀ ਦੀ ਕਿੰਨੀ ਅਹਿਮੀਅਤ ਹੈ, ਇਸ ਸਾਰੇ ਦਾ ਵਿਖਿਆਨ ਜਿਹੜਾ ਆ ਉਹ ਐਨਵਾਇਰਮੈਂਟ ਦੇ ਪ੍ਰਸੰਗ 'ਚ ਬਾਬੇ ਨਾਨਕ ਤੋਂ ਵਧੀਆ ਅੱਜ ਤੱਕ ਕਿਸੇ ਨੇ ਨਹੀਂ ਕੀਤਾ।
ਹੂੰ
ਬਾਬਾ ਨਾਨਕ ਕੇਵਲ ਧਾਰਮਿਕ ਹੀ ਨਹੀਂ, ਸਮਾਜਿਕ ਤੇ ਰਾਜਸੀ ਆਗੂ ਵੀ ਸੀ।
ਜੀ
ਉਹਨਾਂ ਨੇ ਕਿਹਾ, ਰਾਜੇ ਸ਼ੀਂਹ ਮੁਕੱਦਮ ਕੁੱਤੇ। ਰਾਜਿਆਂ ਨੂੰ ਸ਼ੇਰ ਤੇ ਉਹਦੇ ਵਜ਼ੀਰਾਂ ਨੂੰ ਕੁੱਤੇ ਆਖਣਾ ਆਪਣੇ ਆਪ ਵਿੱਚ ਇੱਕ ਵੱਡਾ ਕਾਰਜ ਸੀ।
ਜੀ।
ਉਹਨਾਂ ਨੇ ਜਦੋਂ ਬਾਬਰ ਨੇ ਪੰਜਾਬ ਤੇ ਹਮਲਾ ਕੀਤਾ ਤਾਂ ਬੜਾ ਦਲੇਰੀ ਨਾਲ ਰੱਬ ਨੂੰ ਉਲਾਂਭਾ ਦਿੰਦਿਆਂ ਲਿਖਿਆ ਸੀ, ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਐਤੀ ਮਾਰ ਪਈ ਕਰਲਾਣੇ, ਤੈ ਕੀ ਦਰਦ ਨਾ ਆਇਆ।
ਹੂੰ ਹੂੰ
ਹਿੰਦੁਸਤਾਨ ਨੂੰ ਡਰਾਉਣ ਵਾਲੇ ਸ਼ਾਸਕ ਦੇ ਖਿਲਾਫ ਬੁਲੰਦ ਆਵਾਜ਼ ਵਿੱਚ ਕਾਵਿ ਸਿਰਜਣਾ ਕਰਨੀ ਜਾਂ ਇੱਕ ਪ੍ਰਵਚਨ ਸਿਰਜਣਾ ਜਾਂ ਬਾਣੀ ਦੀ ਰਚਨਾ ਕਰਨਾ, ਇਹ ਹਾਕਮ ਨੂੰ ਕਦੀ ਵੀ ਗਵਾਰਾ ਨਹੀਂ ਸੀ ਹੋਣਾ।
ਹੂੰ ਜੀ ਹੂੰ
ਤਾਂ ਜੇਲ੍ਹ ਦੀਆਂ ਜਿਹੜੀਆਂ ਸੀਖਾਂ ਦੇ ਪਿੱਛੇ ਵੀ ਜਾਣਾ ਪਿਆ।
ਜੀ।
ਮੈਂ ਇਹ ਸਮਝਦਾ ਵੀ ਬਾਬਾ ਨਾਨਕ ਹੀ ਇੱਕ ਉਹ ਵਿਅਕਤੀ ਹੈ ਜਿਹੜਾ ਪਰਮਾਤਮਾ ਨੂੰ ਵੀ ਉਲਾਂਭਾ ਦੇ ਸਕਦਾ ਹੈ।
ਜੀ।
ਏਤੀ ਮਾਰ ਪਈ ਕਰਲਾਣੇ, ਤੈ ਕੀ ਦਰਦ ਨਾ ਆਇਆ। ਸੋ ਪਰਮਾਤਮਾ ਨੂੰ ਵੀ ਉਲਾਂਭਾ ਦੇ ਦੇਣ ਵਾਲਾ ਉਹ ਵਿਅਕਤੀ ਜਦੋਂ ਬਚਪਨ 'ਚ ਪੰਡਤ ਕੋਲ ਪੜ੍ਹਨ ਜਾਂਦਾ ਹੈ ਤੇ ਪੰਡਤ ਨੂੰ ਆਖਦਾ ਹੈ, ਮੇਰੇ ਐਸਾ ਜਨੇਊ ਪਵਾ ਜਿਹਨੂੰ ਨਾ ਤਾਂ ਮੈਲ ਲੱਗੇ ਤੇ ਨਾ ਉਹ ਪੁਰਾਣਾ ਹੋਵੇ, ਨਾ ਉਹ ਗਲੇ ਤੇ ਨਾ ਉਹ ਸੜੇ।
ਹੂੰ ਹੂੰ ਜੀ।
ਭਾਵ ਇਹ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਬਾਹਰੀ ਦਿਖਾਵੇ ਦੇ ਉਲਟ ਅੰਦਰੂਨੀ ਜਿਹੜਾ ਆ ਉਹ ਵਿਕਾਸ ਕਰਨਾ ਚਾਹੁੰਦੇ ਆ।
ਹੂੰ ਹੂੰ
ਬਾਬੇ ਨਾਨਕ ਬਾਰੇ ਜੇ ਕਹਾਂ ਕਿ ਜਿਹੜੀ ਬਾਬਰ ਬਾਣੀ ਹੈ, ਜਿਹੜੀ ਮੌਜੂਦਾ ਹਕੂਮਤ ਦੇ ਖਿਲਾਫ ਹੈ, ਬਾਬਰ ਬਾਣੀ ਤੋਂ ਲੈ ਕੇ ਜਫਰਨਾਮੇ ਤੱਕ ਦਾ ਜਿਹੜਾ ਸਫ਼ਰ ਹੈ, ਜਿਹੜਾ ਗੁਰੂ ਗੋਬਿੰਦ ਸਿੰਘ ਦੇ ਨਾਲ ਸੰਪੂਰਨ ਹੁੰਦਾ ਹੈ, ਜਫਰਨਾਮੇ ਤੱਕ ਦਾ ਜਿਹੜਾ ਸਫ਼ਰ ਹੈ ਉਹ ਬਾਬੇ ਨਾਨਕ ਦੇ ਪਹਿਲੇ ਕਦਮ ਤੋਂ ਸ਼ੁਰੂ ਹੁੰਦਾ ਹੈ।
ਜੀ ਹੂੰ ਜੀ ਹੂੰ ਜੀ ਜੀ।
ਸੋ ਜੇ ਬਾਣੀ ਬਾਬਰ ਬਾਣੀ ਤੋਂ ਜਫਰਨਾਮੇ ਤੱਕ ਪਹੁੰਚਦੀ ਹੈ ਤਾਂ ਇਹ ਇਹਦੀ ਇੱਕ ਵੱਖਰੀ ਪਹਿਚਾਣ ਹੈ।
ਹੂੰ ਹੂੰ
ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਧਰਮ ਪਤਨੀ ਮਾਤਾ ਸੁਲੱਖਣੀ ਜੀ, ਉਹਨਾਂ ਦੇ ਪੁੱਤਰ ਸ਼੍ਰੀ ਚੰਦ, ਉਹਨਾਂ ਦੇ ਨਿੱਕੇ ਪੁੱਤਰ ਲਖਮੀ ਦਾਸ, ਇਹ ਉਹਨਾਂ ਦਾ ਪਰਿਵਾਰ ਹੈ।
ਹੂੰ
ਵੱਡੀ ਭੈਣ ਜਿਹੜੀ ਬਾਰਾਂ ਸਾਲ ਦੇ ਲਗਭਗ ਉਮਰ 'ਚ ਵੱਡੇ ਨੇ, ਉਹਨਾਂ ਦਾ ਨਾਂ ਨਾਨਕੀ ਸੀ।
ਜੀ ਹੂੰ
ਨਾਨਕੀ ਦਾ ਇਹਨਾਂ ਦੇ ਜੀਵਨ ਤੇ ਬਹੁਤ ਵੱਡਾ ਜਿਹੜਾ ਉਹ ਪ੍ਰਭਾਵ ਹੈ।
ਹੂੰ
ਜੇ ਕਹਿੰਦੇ ਨੇ ਕਿ ਨਾਨਕ ਤਾਂ ਹੀ ਦੁਨੀਆ 'ਚ ਨਾਨਕ ਦੇ ਨਾਂ ਨਾਲ ਜਾਣਿਆ ਗਿਆ ਕਿ ਜੇ ਵੱਡੀ ਭੈਣ ਨਾਨਕੀ ਹੈ।
ਜੀ ਹੂੰ ਜੀ।
ਸੋ ਨਾਨਕੀ ਦਾ ਬਾਬੇ ਨਾਨਕ ਦੀ ਜ਼ਿੰਦਗੀ ਤੇ ਖਾਸ ਜਿਹੜਾ ਠੱਪਾ ਹੈ, ਪ੍ਰਭਾਵ ਹੈ, ਉਹ ਇਸ ਗੱਲ ਦਾ ਗਵਾਹ ਹੈ ਕਿ ਕਿਵੇਂ ਹਿੰਦੁਸਤਾਨੀ ਕਲਚਰ ਵਿੱਚ ਵੱਡੀ ਭੈਣ ਜਿਹੜੀ ਹੈ ਉਹ ਮਾਂ ਬਾਪ ਤੋਂ ਵੀ ਵੱਧ ਕੇ ਜਿਹੜੀ ਹੈ ਉਹ ਕੋਈ ਰੋਲ ਨਿਭਾ ਸਕਦੀ ਹੈ।
ਹੂੰ ਜੀ ਜੀ ਜੀ।
ਇਹ ਬਾਬਾ ਨਾਨਕ ਹੀ ਆਖ ਸਕਦਾ ਸੀ, ਹੱਕ ਪਰਾਇਆ ਨਾਨਕਾ ਉਸ ਸੂਅਰ ਸੁਗਾਏ, ਕਿ ਪਰਾਇਆ ਹੱਕ ਖਾਣਾ ਉਹਦੇ ਸੂਰ ਖਾਣ ਦੇ ਬਰਾਬਰ ਹੈ ਤੇ ਹਿੰਦੂ ਦੇ ਗਾਂ ਖਾਣ ਦੇ ਬਰਾਬਰ ਹੈ।
ਹੂੰ ਹੂੰ
ਸੋ ਬਾਬੇ ਨਾਨਕ ਦੀ ਬਾਣੀ ਬਾਰੇ ਜਿਉਂ-ਜਿਉਂ ਗੱਲ ਕਰਾਂਗੇ ਤਾਂ ਲੱਗੇਗਾ ਕਿ ਬਾਬੇ ਨਾਨਕ ਨੇ ਆਪਣੇ ਜੀਵਨ ਦੇ ਥੋੜ੍ਹੇ ਜਿਹੇ ਸਮੇਂ 'ਚ ਇਹ ਸਮਾਜਿਕ ਦੇ ਵੱਖ-ਵੱਖ ਸਮਾਜ ਦੇ ਵੱਖ-ਵੱਖ ਸਰੋਕਾਰਾਂ ਨਾਲ ਜੁੜੀ ਇੰਨੀ ਜਿਹੜੀ ਮਤਲਬ ਕਮਾਲ ਦੀ ਬਾਣੀ ਦੀ ਰਚਨਾ ਕੀਤੀ ਹੈ ਜਿਹੜੀ ਕਿਸੇ ਵੀ ਹੋਰ ਸਮਕਾਲੀ ਨੇ ਨਹੀਂ ਸੀ ਕੀਤੀ।
ਹੂੰ ਜੀ ਜੀ ਹੂੰ
ਜਿਵੇਂ ਆਰਥਿਕਤਾ ਬਾਰੇ, ਪੈਸੇ ਬਾਰੇ ਉਹਨਾਂ ਦਾ ਬੜਾ ਪ੍ਰਮੁੱਖ ਸਲੋਗਨ ਹੈ, ਪਾਪਾਂ ਬਾਝ ਨਾ ਹੋਵੇ ਇਕੱਠੀ, ਮੋਇਆਂ ਸਾਥ ਨਾ ਜਾਵੇ।
ਹੂੰ ਜੀ।
ਕਿ ਮਾਇਆ ਜਿਹੜੀ ਹੈ ਇਹ ਪਾਪ ਤੋਂ ਬਿਨਾਂ ਇਕੱਠੀ ਨਹੀਂ ਹੁੰਦੀ ਤੇ ਉਹ ਚੀਜ਼ ਹੈ ਜਿਹੜੀ ਮਰਿਆਂ ਸਾਥ ਨਹੀਂ ਜਾਂਦੀ।
ਹੂੰ ਜੀ।
ਸੋ ਗੁਰਬਾਣੀ ਦਾ ਇੱਕ ਆਪਣਾ ਮੁਹਾਵਰਾ ਹੈ, ਉਸ ਮੁਹਾਵਰੇ ਦੇ ਮੁਤਾਬਕ ਗੁਰਬਾਣੀ ਜਿਹੜੀ ਹੈ ਉਹ ਅੱਗੇ ਚੱਲਦੀ ਹੈ।
ਹੂੰ
ਸੋ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਜਿਨ੍ਹਾਂ ਸਮਿਆਂ 'ਚ ਪੈਦਾ ਹੋਈ, ਭਾਵੇਂ ਯੂਰਪ ਵਿੱਚ ਕੁਝ ਵਿਗਿਆਨਕ ਕਾਢਾਂ ਨਿਕਲ ਗਈਆਂ ਨੇ, ਪਰ ਸਮਾਜਿਕ ਪੱਧਰ ਤੇ, ਧਾਰਮਿਕ ਪੱਧਰ ਤੇ, ਨੈਤਿਕ ਤੌਰ ਤੇ ਜਾਂ ਆਰਥਿਕ ਤੌਰ ਤੇ ਹਿੰਦੁਸਤਾਨ ਜਿੱਥੇ ਖੜਾ ਸੀ, ਉੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਆਮਦ ਹੈ ਉਹ ਬਾ ਕਮਾਲ ਹੈ।
ਹੂੰ ਜੀ ਜੀ। ਹੂੰ ਜੀ।
ਇਸ ਕਰਕੇ ਇਹ ਬਾ ਕਮਾਲ ਹੈ ਕਿ ਬਾਬੇ ਨੇ ਜੀਵਨ ਦਾ ਨਵਾਂ ਢੰਗ ਜਿਹੜਾ ਆ ਉਹ ਸਾਨੂੰ ਦਿੱਤਾ ਹੈ।
ਹੂੰ ਜੀ।
ਸੋ ਇਸ ਲਈ ਅਸੀਂ ਜਿੰਨੇ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਨਾਮ ਲੇਵਾ ਲੋਕ ਆ, ਸਾਡੇ ਲਈ ਅੱਜ ਦਾ ਦਿਨ, ਉਹਨਾਂ ਦੇ ਜਨਮ ਦਾ ਦਿਨ ਮੁਬਾਰਕ ਹੈ, ਜਿਹਦੇ ਬਾਰੇ ਭਾਈ ਵੀਰ ਸਿੰਘ ਨੇ ਲਿਖਿਆ ਸੀ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜੁਗ ਚਾਨਣ ਹੋਇਆ। ਜਦੋਂ ਧੁੰਦ ਪਰ ਚਾਨਣ ਨੂੰ ਦੇਖ ਕੇ ਛੱਟ ਜਾਂਦੀ ਹੈ, ਜਦੋਂ ਸੂਰਜ ਚੜ੍ਹ ਜਾਂਦਾ ਹੈ ਗਿਆਨ ਦਾ, ਉਸ ਵੇਲੇ ਦੇ ਵਕਤ ਨੂੰ ਭਾਈ ਗੁਰਦਾਸ ਨੇ ਕੁਝ ਇਸ ਤਰ੍ਹਾਂ ਬਿਆਨ ਕੀਤਾ ਸੀ।
ਹੂੰ ਹੂੰ ਜੀ ਜੀ। ਸਰ, ਬਾਬੇ ਨਾਨਕ ਨੇ ਚਾਰ ਉਦਾਸੀਆਂ ਕੀਤੀਆਂ ਸੀਗੀਆਂ ਤੇ ਇਹਨਾਂ ਉਦਾਸੀਆਂ ਤੋਂ ਭਾਵ ਕੀ ਹੈ ਤੇ ਇਹਦਾ ਮਕਸਦ ਕੀ ਸੀਗਾ?
ਬਾਬੇ ਨਾਨਕ ਦੇ ਜੀਵਨ ਦੀ ਜਿਹੜੀ ਖਾਸ ਪ੍ਰਾਪਤੀ ਹੈ ਉਹ ਉਹ ਚਾਰ ਉਦਾਸੀਆਂ ਨੇ ਜਿਹੜੀਆਂ ਉਹਨਾਂ ਨੇ ਆਪਣੇ ਸਾਰੇ ਜੀਵਨ ਦੇ ਵਿੱਚ ਕੀਤੀਆਂ।
ਹੂੰ ਹੂੰ ਜੀ।
ਚਾਰ ਉਦਾਸੀਆਂ ਤੋਂ ਭਾਵ ਇਹ ਹੈ ਕਿ ਉਹਨਾਂ ਨੇ ਆਪਣੇ ਜੀਵਨ ਵਿੱਚ ਜਿਹੜਾ ਸਫ਼ਰ ਕੀਤਾ ਹੈ, ਉਸ ਸਫ਼ਰ ਨੂੰ, ਉਸ ਸਫ਼ਰਨਾਮੇ ਨੂੰ ਉਦਾਸੀਆਂ ਆਖਦੇ ਆ।
ਜੀ। ਹੂੰ ਜੀ।
ਗੁਰੂ ਨਾਨਕ ਦੇਵ ਜੀ ਇੱਕ ਵਾਰੀ ਪੂਰਬ ਵੱਲ ਚਲੇ ਗਏ, ਦੂਜੀ ਵਾਰੀ ਪੱਛਮ ਵੱਲ ਚਲੇ ਗਏ, ਤੀਜੀ ਵਾਰੀ ਉੱਤਰ ਵੱਲ ਚਲੇ ਗਏ, ਫਿਰ ਦੱਖਣ ਵੱਲ ਚਲੇ ਗਏ।
ਹੂੰ ਹੂੰ
ਮਤਲਬ ਇਹ ਹੈ ਕਿ ਇਹ ਸਾਰਾ ਜੀਵਨ ਦੀ ਜਿਹੜੀ ਕਮਾਈ ਹੈ ਉਹ ਬਾਬੇ ਨਾਨਕ ਦੀ ਇਹੋ ਹੀ ਹੈ।
ਜੀ। ਹੂੰ
ਨੌਵੀਂ ਸਦੀ ਵਿੱਚ ਵੀ ਸ਼ੰਕਰਾਚਾਰੀਆ ਜੀ ਨੇ ਸਾਰੇ ਦੇਸ਼ ਦਾ ਭਰਮਣ ਕੀਤਾ ਸੀ।
ਹੂੰ
ਬਾਬੇ ਨਾਨਕ ਤੋਂ ਪਹਿਲਾਂ ਇਸ ਤਰੀਕੇ ਦੇ ਵੱਡੇ ਲੋਕ ਜਿਹੜੇ ਨੇ ਉਹ ਸੰਸਾਰ ਭਰਮਣ ਤੇ ਜਾਂਦੇ ਸੀ, ਜਿੱਥੇ ਜਿੱਥੇ ਤੱਕ ਜਾਇਆ ਜਾ ਸਕਦਾ ਸੀਗਾ।
ਹੂੰ ਜੀ। ਹੂੰ
ਸੋ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਉਸ ਉਹਨਾਂ ਥਾਵਾਂ ਤੇ ਗਏ ਜਿੱਥੇ ਜਿੱਥੇ ਜਾਇਆ ਜਾ ਸਕਦਾ ਸੀ।
ਹੂੰ ਜੀ ਜੀ।
ਜਿਸ ਬਾਰੇ ਮੈਂ ਗੱਲ ਕਰਾਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਹਿੰਦੁਸਤਾਨ ਦੇ ਇਸ ਭੂਗੋਲਿਕ ਖਿੱਤੇ ਦੇ ਨਾਲ ਨਾਲ ਜਿਹੜੇ ਹੋਰ ਦੇਸ਼ ਨੇ ਉਹਨਾਂ 'ਚ ਵੀ ਗਏ।
ਹੂੰ ਜੀ।
ਉਹਨਾਂ ਵਿੱਚ ਸ਼੍ਰੀਲੰਕਾ 'ਚ ਬਾਬੇ ਨਾਨਕ ਨੂੰ ਅੱਜ ਨਾਨਕ ਚਰਿਆਇਆ ਦੇ ਨਾਂ ਨਾਲ ਯਾਦ ਕੀਤਾ ਜਾਂਦਾ ਹੈ।
ਹੂੰ
ਅਫਗਾਨ ਅਫਗਾਨਿਸਤਾਨ ਵਿੱਚ ਉਹ ਗਏ ਤੇ ਉੱਥੇ ਇਹਨਾਂ ਨੂੰ ਪੀਰ ਬਾਗਲਦਾਨ ਦੇ ਨਾਂ ਨਾਲ ਯਾਦ ਕੀਤਾ ਜਾਂਦਾ ਹੈ।
ਜੀ।
ਤਿੱਬਤ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਨਾਨਕ ਲਾਮ ਦੇ ਨਾਂ ਨਾਲ ਯਾਦ ਕੀਤਾ ਜਾਂਦਾ ਹੈ।
ਜੀ।
ਸਿੱਕਮ ਵਿੱਚ ਗੁਰੂ ਰਿਨਪੋਚ ਦੇ ਨਾਂ ਨਾਲ ਯਾਦ ਕੀਤਾ ਜਾਂਦਾ ਹੈ।
ਜੀ।
ਭੂਟਾਨ ਵਿੱਚ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਗੁਰੂ ਰਿਨਪੋਚ ਦੇ ਨਾਂ ਨਾਲ ਅੱਜ ਲੋਕ ਯਾਦ ਕਰਦੇ ਨੇ।
ਜੀ।
ਨੇਪਾਲ ਵਿੱਚ ਇਹਨਾਂ ਨੂੰ ਨਾਨਕ ਰਿਸ਼ੀ ਦੇ ਨਾਂ ਨਾਲ ਵਡਿਆਇਆ ਜਾਂਦਾ ਹੈ, ਯਾਦ ਕੀਤਾ ਜਾਂਦਾ ਹੈ।
ਹੂੰ ਜੀ।
ਇਰਾਕ ਵਿੱਚ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਗਏ ਤੇ ਉੱਥੇ ਇਹਨਾਂ ਨੂੰ ਨਾਨਕ ਪੀਰ ਦੇ ਨਾਲ ਯਾਦ ਕੀਤਾ ਜਾਂਦਾ ਹੈ।
ਜੀ।
ਮਿਸਰ ਵਿੱਚ ਇਹਨਾਂ ਨੂੰ ਨਾਨਕ ਵਾਲੀ ਦੇ ਨਾਂ ਨਾਲ ਯਾਦ ਕੀਤਾ ਜਾਂਦਾ ਹੈ।
ਹੂੰ
ਸ਼੍ਰੀ ਗੁਰੂ ਨਾਨਕ ਦੇਵ ਜੀ ਚੀਨ ਵਿੱਚ ਗਏ ਤੇ ਉੱਥੇ ਚੀਨੀ ਲੋਕਾਂ ਦਾ ਇਹਨਾਂ ਨੂੰ ਬਹੁਤ ਪਿਆਰ ਕੀਤਾ ਹੈ।
ਹੂੰ
ਅੱਜ ਵੀ ਚੀਨੀ ਲੋਕ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਬਾਬਾ ਫੂਸਾ ਦੇ ਨਾਂ ਨਾਲ ਯਾਦ ਕਰਦੇ ਨੇ।
ਜੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਰੂਸ ਵਿੱਚ ਵੀ ਗਏ, ਕਿਉਂਕਿ ਇੱਥੇ ਜਾਇਆ ਜਾ ਸਕਦਾ ਸੀਗਾ ਸਿੱਧਾ। ਪਹਾੜੀਆਂ ਨੂੰ ਅਫਗਾਨਿਸਤਾਨ ਦੀਆਂ ਨੂੰ ਚੀਰਦਿਆਂ ਬਾਬਾ ਨਾਨਕ ਜਦੋਂ ਰੂਸ ਜਾਂਦੇ ਨੇ ਤੇ ਉੱਥੇ ਦੇ ਲੋਕ ਵੀ ਬਾਬੇ ਦੇ ਜਿਹੜੇ ਨੇ ਉਹ ਪੈਰੋਕਾਰ ਬਣਦੇ ਨੇ। ਰੂਸ ਦੇ ਲੋਕ ਅੱਜ ਵੀ ਬਾਬੇ ਨੂੰ ਨਾਨਕ ਕਦਮਦਾਰ ਦੇ ਨਾਂ ਨਾਲ ਯਾਦ ਕਰਦੇ ਨੇ।
ਜੀ।
ਕਹਿਣ ਦਾ ਮਤਲਬ ਇਹ ਹੈ ਕਿ ਦੁਨੀਆ ਦੇ ਇਹ ਸਾਰੇ ਭੂਗੋਲਿਕ ਖਿੱਤੇ ਜਿੱਥੇ ਬਾਬੇ ਨਾਨਕ ਨੂੰ ਅੱਜ ਯਾਦ ਕਰਦੇ ਨੇ, ਆਪਣੇ ਪਿਆਰ ਦੇ ਨਾਲ ਉਹਦਾ ਨਾਂ ਜਿਹੜਾ ਆ ਉਹ ਲੈਂਦੇ ਨੇ, ਉਹਨਾਂ ਦੀ ਆਪਣੀ ਭਾਸ਼ਾ ਹੈ।
ਹੂੰ ਜੀ। ਹੂੰ ਜੀ। ਹੂੰ
ਉਦੋਂ ਸਾਨੂੰ ਇੱਕ ਗੱਲ ਯਾਦ ਕਰਨੀ ਚਾਹੀਦੀ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਜਿੱਥੇ ਜਿੱਥੇ ਵੀ ਗਏ ਉੱਥੇ ਭਾਸ਼ਾ ਪੰਜਾਬੀ ਨਹੀਂ ਗੀ, ਉੱਥੇ ਭਾਸ਼ਾ ਹਿੰਦੀ ਨਹੀਂ ਗੀ, ਉੱਥੇ ਕੋਈ ਸਾਂਝਾ ਸੰਚਾਰ ਦਾ ਮਾਧਿਅਮ ਨਹੀਂ ਗਾ।
ਜੀ। ਹੂੰ ਜੀ। ਹੂੰ
ਵੀ ਫਿਰ ਵੀ ਬਾਬੇ ਨਾਨਕ ਦੀ ਜਿਹੜੇ ਵਿਹਾਰ ਚੋਂ ਜਾਂ ਉਹਨਾਂ ਦੀਆਂ ਐਕਟੀਵਿਟੀਜ਼ ਵਿੱਚੋਂ ਜੋ ਸੰਗੀਤ ਨਿਕਲਿਆ, ਜੋ ਸਾਜ਼ਾਂ ਨੇ ਸੰਗੀਤ ਸਿਰਜਿਆ, ਜਿਹੜਾ ਮਰਦਾਨੇ ਦੀ ਰਬਾਬ ਚੋਂ ਨਿਕਲਿਆ ਹੋਣਾ ਹੈ, ਉਸ ਦੇ ਅਰਥ ਕਿੰਨੇ ਗਹਿਰੇ ਹੋਣੇ ਨੇ ਕਿ ਉਹਨਾਂ ਲੋਕਾਂ ਨੇ ਬਾਬੇ ਨੂੰ ਆਪਣੇ ਸਤਿਕਾਰਤ ਨਾਵਾਂ ਦੇ ਨਾਲ ਯਾਦ ਕੀਤਾ।
ਹੂੰ ਜੀ। ਹੂੰ ਹੂੰ ਜੀ। ਜੀ।
ਸੋ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇਹ ਹੋਰ ਇੱਕ ਵੱਡੀ ਪ੍ਰਾਪਤੀ ਹੈ, ਜਿਸ ਪ੍ਰਾਪਤੀ ਨੂੰ ਜੇ ਮੈਂ ਇਹ ਗੱਲ ਕਵਾਂ ਕਿ ਸਾਨੂੰ ਅੱਜ ਦੁਨੀਆ ਭਰ ਨੂੰ ਇਹ ਦੱਸਣਾ ਬਣਦਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਜਿਹੜੀ ਧਰਤੀ ਤੇ ਗਏ, ਉੱਥੇ ਦੇ ਲੋਕਾਂ ਨੇ ਉਹਨਾਂ ਨੂੰ ਪਿਆਰ ਕੀਤਾ ਤੇ ਆਪਣੇ ਕਲਚਰ ਮੁਤਾਬਕ, ਆਪਣੀ ਭਾਸ਼ਾ ਦੇ ਮੁਤਾਬਕ ਜਿਹੜਾ ਉਹਨਾਂ ਦੇ ਸਤਿਕਾਰ ਦਾ ਸਭ ਤੋਂ ਪਿਆਰਾ ਲਫ਼ਜ਼ ਸੀ, ਉਸ ਨਾਂ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜਿਹੜਾ ਯਾਦ ਕੀਤਾ ਜਾਂਦਾ।
ਹੂੰ। ਜੀ। ਹੂੰ। ਹੂੰ। ਜੀ।
ਅੱਜ ਜਦੋਂ ਸਿੱਖ ਧਰਮ ਦੇ ਦਰਵਾਜ਼ੇ ਚਾਰੇ ਵਰਨਾਂ ਲਈ ਸਾਂਝੇ ਨੇ, ਜਦੋਂ ਸਿੱਖ ਧਰਮ ਵਿੱਚ ਅਰਦਾਸ ਕੀਤੀ ਜਾਂਦੀ ਹੈ ਤਾਂ ਸਰਬੱਤ ਦੇ ਭਲੇ ਦੀ ਗੱਲ ਕੀਤੀ ਜਾਂਦੀ ਹੈ, ਤਾਂ ਫਿਰ ਮੈਨੂੰ ਇਹ ਲੱਗਦਾ ਹੈ ਕਿ ਸੱਚਮੁੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਫਲਸਫਾ ਹੈ, ਜਿਹੜਾ ਸਿਧਾਂਤ ਹੈ, ਉਹ ਬੇਸਿਕਲੀ ਇਹੋ ਹੀ ਹੈ ਕਿ ਕੁੱਲ ਦੁਨੀਆ ਦਾ ਜਿਹੜਾ ਭਲਾ ਉਹ ਮੰਗੀਏ ਤੇ ਉਹ ਭਲਾ ਹੋਵੇ।
ਹੂੰ। ਜੀ। ਹੂੰ। ਹੂੰ। ਜੀ। ਹੂੰ।
ਉਸ ਭਲਾ ਕਰਨ ਵਿੱਚ ਕਿਹੜੀਆਂ ਧਿਰਾਂ ਕੀ ਰੋਲ ਪਲੇ ਕਰਦੀਆਂ, ਕਿਹਨਾਂ ਦਾ ਕੀ ਰੋਲ ਬਣਦਾ, ਉਹ ਸਾਰੇ ਨੂੰ ਸਮਝਣ ਲਈ ਸਾਨੂੰ ਬਾਣੀ ਦਾ ਅਧਿਐਨ ਕਰਨਾ ਚਾਹੀਦਾ।
ਹੂੰ। ਜੀ। ਜੀ।
ਸੋ ਬਾਬੇ ਨਾਨਕ ਦੀ ਜਿਹੜੀ ਇਕੱਤਰ ਕੀਤੀ ਬਾਣੀ, ਉਹਨਾਂ ਦੀ ਆਪਣੀ ਲਿਖੀ ਬਾਣੀ ਤੇ ਉਹਨਾਂ ਤੋਂ ਬਾਅਦ ਬਾਕੀ ਗੁਰੂ ਸਾਹਿਬਾਨਾਂ ਦੁਆਰਾ ਲਿਖੀ ਹੋਈ ਜਿਹੜੀ ਬਾਣੀ ਹੈ, ਉਹ ਸਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਉਦੋਂ ਤੱਕ ਅਮਰ ਰੱਖੇਗੀ ਜਦੋਂ ਤੱਕ ਇਹ ਦੁਨੀਆ ਰਹੇਗੀ।
ਹੂੰ। ਜੀ। ਜੀ ਸਰ, ਸਵਾਲ ਹੋਰ ਵੀ ਨੇ ਗੁਰੂ ਨਾਨਕ ਦੇਵ ਜੀ ਨੂੰ ਲੈ ਕੇ, ਲੇਕਿਨ ਹੁਣ ਵਕਤ ਹੈ ਇੱਕ ਛੋਟੀ ਜਿਹੀ ਬ੍ਰੇਕ ਦਾ, ਸੋ ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ, ਸਰ ਤੁਹਾਡਾ ਵੀ ਸਵਾਗਤ ਕਰਦੇ ਹਾਂ। ਸੋ ਸਰ, ਮੇਰਾ ਅਗਲਾ ਸਵਾਲ ਇਹ ਹੈ ਕਿ ਪਹਿਲੀ ਉਦਾਸੀ, ਜਿਵੇਂ ਕਿ ਤੁਸੀਂ ਦੱਸਿਆ ਕਿ ਚਾਰ ਉਦਾਸੀਆਂ ਉਹਨਾਂ ਨੇ ਕੀਤੀਆਂ ਨੇ, ਤੇ ਸਰ ਪਹਿਲੀ ਉਦਾਸੀ ਦੀ ਜੇਕਰ ਗੱਲ ਕਰੀਏ ਤਾਂ ਪਹਿਲੀ ਉਦਾਸੀ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਕਿਸ ਦਿਸ਼ਾ ਵੱਲ ਤੁਰੇ?
ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਪਹਿਲੀ ਉਦਾਸੀ ਹੈ, ਉਹ ਇਤਿਹਾਸਕ ਜਿਹੜੇ ਖੋਜਕਾਰ ਨੇ ਉਹਨਾਂ ਦੀਆਂ ਕਿਤਾਬਾਂ ਦੇ ਮੁਤਾਬਕ ਉਹ ਪੰਦਰਾਂ ਸੌ ਈਸਵੀ ਤੋਂ ਲੈ ਕੇ ਪੰਦਰਾਂ ਸੌ ਛੇ ਈਸਵੀ ਤੱਕ ਦਾ ਇਹ ਸਫ਼ਰ ਹੈ।
ਹੂੰ। ਹੂੰ। ਜੀ। ਹੂੰ ਹੂੰ। ਜੀ।
ਇਹ ਛੇ ਸਾਲਾਂ ਦਾ ਸਫ਼ਰ ਹੈ।
ਹੂੰ।
ਮਤਲਬ ਇਹ ਛੇ ਸਾਲਾਂ ਦੀ ਲਈ ਘਰੋਂ ਗਏ ਤੇ ਛੇ ਸਾਲਾਂ ਬਾਅਦ ਇਹ ਵਾਪਸ ਪਰਤਦੇ ਨੇ।
ਹੂੰ। ਜੀ ਜੀ।
ਇਹ ਭਾਰਤ ਦੀ ਪੂਰਬ ਦਿਸ਼ਾ ਵੱਲ ਜਾਂਦੇ ਨੇ।
ਹੂੰ।
ਔਰ ਇਹ ਜੇ ਮੈਂ ਉਹਨਾਂ ਸ਼ਹਿਰਾਂ ਦਾ ਨਾਂ ਲਵਾਂ ਜਿਨ੍ਹਾਂ 'ਚ ਐਮਨਾਬਾਦ ਹੈ, ਜਿਨ੍ਹਾਂ 'ਚ ਹਰਿਦੁਆਰ ਹੈ, ਜਿਨ੍ਹਾਂ 'ਚ ਬਨਾਰਸ ਹੈ, ਜਿਨ੍ਹਾਂ 'ਚ ਗਿਆ ਹੈ, ਜਿਨ੍ਹਾਂ 'ਚ ਜਗਨਨਾਥਪੁਰੀ ਹੈ, ਇਹ ਸਾਰੇ ਹਿੰਦੂ ਦੇਵੀ ਦੇਵਤਿਆਂ ਦੇ ਪਵਿੱਤਰ ਧਰਮ ਸਥਾਨ ਨੇ ਜਿੱਥੇ ਲੋਕ ਅਕਸਰ ਜਾਇਆ ਕਰਦੇ ਸੀਗੇ।
ਹੂੰ। ਜੀ। ਹੂੰ। ਜੀ। ਹੂੰ।
ਇਸ ਉਦਾਸੀ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਬਾਕੀ ਲੋਕਾਂ ਵਾਂਗੂ ਜਾਂ ਬਾਕੀ ਯਾਤਰੀਆਂ ਵਾਂਗੂ ਨਹੀਂ ਗਏ।
ਜੀ।
ਕਮਾਲ ਤੇ ਖਾਸ ਗੱਲ ਇਹ ਹੈ ਕਿ ਬਾਣੀ ਇਕੱਤਰ ਕਰਦੇ ਨੇ, ਲੋਕਾਂ ਨੂੰ ਬਾਣੀ ਸੁਣਾਉਂਦੇ ਨੇ, ਲੋਕਾਂ ਦੀ, ਆਪਣੇ ਸਮਕਾਲੀਆਂ ਦੀ ਤੇ ਈਵਨ then ਉਹਨਾਂ ਮਤਲਬ ਡੇਰਿਆਂ ਤੇ, ਉਹਨਾਂ ਸਥਾਨਾਂ ਤੇ ਇਕੱਤਰ ਕੀਤੀ ਹੋਈ ਪੂਰਵਜਾਂ ਦੀ ਜਿਹੜੀ ਬਾਣੀ ਹੈ ਉਹਦਾ ਅਧਿਐਨ ਕਰਦੇ ਨੇ, ਔਰ ਉਸ ਦਾ ਅਧਿਐਨ ਕਰਕੇ ਜਿਹੜੀ ਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਲੱਗਦਾ ਹੈ ਕਿ ਇਹ ਉਹਨਾਂ ਦੇ ਵਿਚਾਰਾਂ ਨਾਲ ਮੇਲ ਖਾਂਦੀ ਹੈ, ਜਾਂ ਇਹ ਉਹਨਾਂ ਦੇ ਵਿਚਾਰਾਂ ਨੂੰ ਪਰਪੱਕ ਕਰਦੀ ਹੈ, ਜਾਂ ਇਹ ਉਹਨਾਂ ਦੇ ਵਿਚਾਰਾਂ ਨੂੰ ਸਪੋਰਟ ਕਰਦੀ ਹੈ, ਜਾਂ ਉਹਨਾਂ ਨੂੰ ਇਹ ਲੱਗਦਾ ਕਿ ਇਹ ਵੀ ਸਾਂਭਣੀ ਚਾਹੀਦੀ ਹੈ, ਉਹ ਸਾਰੀ ਬਾਣੀ ਜਿਹੜੀ ਹੈ ਉਹ ਗੁਰੂ ਸਾਹਿਬ ਜਿਹੜੇ ਆ ਉਹ ਨਾਲ ਕੈਰੀ ਕਰਕੇ ਵਾਪਸ ਲੈ ਕੇ ਆਉਂਦੇ ਨੇ।
ਹੂੰ। ਜੀ। ਹੂੰ। ਜੀ। ਹੂੰ। ਹੂੰ। ਜੀ। ਹੂੰ। ਹੂੰ। ਜੀ। ਹੂੰ। ਹੂੰ।
ਜੇ ਸਾਡੇ ਪੰਜਾਬੀ 'ਚ ਇੱਕ ਬੋਲੀ ਹੈ, ਬਾਰ੍ਹਵੀਂ ਬਰਸੀ ਖੱਟਣ ਗਿਆ ਸੀ ਖੱਟ ਕੇ ਕੀ ਲਿਆਇਆ।
ਹੂੰ।
ਬਾਬਾ ਨਾਨਕ ਆਪਣੀ ਪਹਿਲੀ ਉਦਾਸੀ ਤੇ ਜਿਹੜੇ ਗਏ ਨੇ ਉਹ ਬਾਣੀ ਇਕੱਤਰ ਕਰਨ ਗਏ ਨੇ ਤੇ ਬਾਣੀ ਹੀ ਖੱਟ ਕੇ ਲਿਆਏ ਨੇ।
ਹੂੰ।
ਉਹ ਬਾਣੀ ਜਿਹੜੀ ਲੈ ਕੇ ਆਏ ਉਹਨੂੰ ਇੱਥੇ ਸਾਂਭ ਕੇ ਰੱਖ ਕੇ ਜਾਂਦੇ ਨੇ, ਸੁਰੱਖਿਅਤ ਥਾਂ ਤੇ ਰੱਖ ਕੇ ਜਾਂਦੇ ਨੇ।
ਜੀ। ਹੂੰ।
ਜੇ ਮੈਂ ਕਹਾਂ ਕਿ ਪੂਰਬ ਦਿਸ਼ਾ ਵਿੱਚ ਮਲਕ ਭਾਗੋ ਵਾਲੀ ਜਿਹੜੀ ਸਾਖੀ ਹੈ ਤੇ ਸੱਜਣ ਠੱਗ ਵਾਲੀ ਜਿਹੜੀ ਸਾਖੀ ਹੈ, ਇਹ ਇਸੇ ਸਮੇਂ ਦੌਰਾਨ ਵਾਪਰੀਆਂ ਨੇ।
ਹੂੰ। ਹੂੰ। ਹੂੰ।
ਜਗਨਨਾਥਪੁਰੀ ਵਿੱਚ ਜਿਹੜਾ ਮੰਦਿਰ ਹੈ ਉੱਥੇ ਭਵ ਖੰਡਣਾ ਤੇਰੀ ਆਰਤੀ ਹੈ ਨਾ, ਕੈਸੀ ਹੋਵੇ ਇਹ ਇਹ ਆਰਤੀ, ਇਹ ਜਿਹੜੀਆਂ ਨੇ ਇਹ ਇੱਥੇ ਦੀਆਂ ਮਤਲਬ ਸਿਰਜੀਆਂ ਹੋਈਆਂ ਸਾਖੀਆਂ ਨੇ।
ਹੂੰ। ਹੂੰ। ਜੀ।
ਇੱਥੇ ਹੀ ਕਹਿੰਦੇ ਨੇ ਕਿ ਗੁਰੂ ਨਾਨਕ ਦੇਵ ਜੀ ਨੇ ਜਦੋਂ ਪੰਡਤਾਂ ਨੂੰ ਸੂਰਜ ਨੂੰ ਪਾਣੀ ਦਿੰਦੇ ਦੇਖਿਆ ਤਾਂ ਇੱਥੇ ਹੀ ਗੁਰੂ ਨਾਨਕ ਦੇਵ ਜੀ ਨੇ ਦੂਸਰੀ ਦਿਸ਼ਾ ਵੱਲ ਮੂੰਹ ਕਰਕੇ ਪਾਣੀ ਜਿਹੜਾ ਆ ਉਹ ਚੜਾਉਣਾ ਸ਼ੁਰੂ ਕਰ ਦਿੱਤਾ।
ਹੂੰ। ਜੀ। ਹੂੰ।
ਜਦੋਂ ਪੰਡਤਾਂ ਨੇ ਪੁੱਛਿਆ ਕਿ ਇਹ ਬਾਬਿਓ ਪਾਣੀ ਇੱਧਰ ਸੂਰਜ ਵੱਲ ਨੂੰ ਦੇਣ ਡਿਆ ਸਾਰੇ, ਤਾਂ ਤੁਸੀਂ ਇੱਧਰ ਨੂੰ ਕਿਉਂ ਦੇਣ ਲਿਆ?
ਹੂੰ। ਹੂੰ।
ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਹਜ਼ਾਰਾਂ ਕਰੋੜਾਂ ਮੀਲ ਦੂਰ ਜੇ ਤੁਹਾਡਾ ਪਾਣੀ ਸੂਰਜ ਤੱਕ ਪਹੁੰਚ ਜਾਂਦਾ ਹੈ ਤਾਂ ਮੇਰੇ ਖੇਤ ਤਾਂ ਕਰਤਾਰਪੁਰ ਵਿੱਚ ਹਾਰ ਏ ਨਾਲ ਹੀ ਨੇ, ਇਹ ਤਾਂ ਕੁਝ ਸੈਂਕੜੇ ਮੀਲ ਦੂਰ ਨੇ, ਮੈਂ ਆਪਣੇ ਖੇਤਾਂ ਤੱਕ ਪਾਣੀ ਪਹੁੰਚਾ ਰਿਹਾ, ਮੈਂ ਇਸ ਤਰੀਕੇ ਨਾਲ ਪਾਣੀ ਆਪਣੇ ਖੇਤਾਂ ਤੱਕ ਪਹੁੰਚਾ ਰਿਹਾ।
ਜੀ। ਹੂੰ। ਹੂੰ। ਜੀ। ਹੂੰ। ਜੀ।
ਸੋ ਲੌਜਿਕ ਨਾਲ, ਤਰਕ ਨਾਲ ਸੋਚਣ ਵਾਲਾ ਉਹ ਮਨੁੱਖ ਉਸ ਸਮਿਆਂ ਦੇ ਵਿੱਚ ਵੀ ਇਸ ਤਰੀਕੇ ਨਾਲ ਆਪਣੀ ਗੱਲ ਜਿਹੜੀ ਹੈ ਉਹ ਵਿਗਿਆਨਕ ਅੰਦਾਜ਼ ਨਾਲ ਪ੍ਰੈਕਟੀਕਲ ਕਰਕੇ ਦਿਖਾ ਰਹੇ ਨੇ।
ਹੂੰ। ਹੂੰ। ਜੀ।
ਸੋ ਇਸ ਸਮੇਂ ਦੌਰਾਨ, ਇਹ ਛੇ ਸਾਲਾਂ ਦਾ ਸਮਾਂ ਹੈ, ਜਿਹੜੀਆਂ ਸਾਖੀਆਂ, ਜਿਹੜੀਆਂ ਘਟਨਾਵਾਂ ਵੱਡੀਆਂ ਘਟੀਆਂ ਗਈਆਂ ਉਹਨਾਂ 'ਚ ਇਹ ਹੈ।
ਹੂੰ। ਹੂੰ। ਜੀ। ਜੀ। ਇਸੇ ਤਰ੍ਹਾਂ ਜੇਕਰ ਦੂਜੀ ਉਦਾਸੀ ਦੀ ਗੱਲ ਕਰੀਏ ਤਾਂ ਦੂਜੀ ਉਦਾਸੀ ਦੇ ਵਿੱਚ ਉਹ ਕਿਸ ਦਿਸ਼ਾ ਵੱਲ ਤੁਰੇ?
ਦੇਖੋ, ਬਾਬੇ ਨਾਨਕ ਦੀ ਜਿਹੜੀ ਦੂਸਰੀ ਉਦਾਸੀ ਹੈ, ਇਹ ਮੈਂ ਸਾਰੀਆਂ ਉਦਾਸੀਆਂ ਬਾਰੇ ਜਦੋਂ ਪੜ੍ਹਿਆ ਤਾਂ ਇਹ ਸਭ ਤੋਂ ਲੰਮੀ ਉਦਾਸੀ ਹੈ।
ਹੂੰ। ਜੀ।
ਇਹ ਪੰਦਰਾਂ ਸੌ ਛੇ ਤੋਂ ਲੈ ਕੇ ਪੰਦਰਾਂ ਸੌ ਤੇਰਾਂ ਤੱਕ ਦੀ ਹੈ।
ਜੀ।
ਹੁਣ ਮੈਂ ਪਹਿਲੀ ਉਦਾਸੀ ਵੇਲੇ ਗੱਲ ਕਹੀ ਸੀ ਪੰਦਰਾਂ ਸੌ ਛੇ ਤੱਕ, ਇਹਦਾ ਮਤਲਬ ਉਹ ਆਏ ਤੇ ਵਾਪਸ ਛੇਤੀ ਚਲੇ ਗਏ, ਹਨਾ।
ਜੀ ਜੀ। ਹੂੰ ਜੀ।
ਇਹ ਜਿਹੜੀ ਉਦਾਸੀ ਹੈ ਇਹ ਛੇ ਤੋਂ ਤੇਰਾਂ ਤੱਕ ਸੱਤ ਸਾਲਾਂ ਦਾ ਸਮਾਂ ਬਣਦਾ ਹੈ।
ਹੂੰ
ਇਹ ਸੱਤ ਸਾਲਾਂ ਦਾ ਸਮਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੱਖਣ ਦਿਸ਼ਾ ਵਿੱਚ ਗਏ।
ਜੀ।
ਦੱਖਣ ਦਿਸ਼ਾ ਵਿੱਚ ਜੇ ਅਸੀਂ ਗੱਲ ਕਰੀਏ ਤਾਂ ਸ਼੍ਰੀ ਲੰਕਾ ਹੈ।
ਹੂੰ
ਸ਼੍ਰੀ ਲੰਕਾ ਤੱਕ ਸ੍ਰੀ ਗੁਰੂ ਨਾਨਕ ਦੇਵ ਜੀ ਗਏ। ਉਹ ਬਿਦਰ ਗਏ, ਨਾਸਕ ਗਏ, ਉਜੈਨ ਗਏ, ਦਵਾਰਕਾ ਗਏ।
ਹੂੰ
ਕੌਡੇ ਰਾਖਸ਼ ਵਾਲੀ ਜਿਹੜੀ ਸਾਖੀ ਹੈ ਉਹ ਇਸ ਜਿਹੜਾ ਸਮਾਂ ਹੈ, ਇਸ ਟਾਈਮ ਪੀਰੀਅਡ ਵਿੱਚ ਦੂਜੀ ਜਿਹੜੀ ਉਦਾਸੀ ਹੈ ਉਸ ਵੇਲੇ ਵਾਪਰਦਾ ਹੈ।
ਜੀ। ਜੀ।
ਰਾਜਾ ਸ਼ਿਵਨਾਥ ਵਾਲੀ ਜਿਹੜੀ ਸਾਖੀ ਹੈ ਉਹ ਵੀ ਇਸ ਦੂਜੀ ਜਿਹੜੀ ਉਦਾਸੀ ਹੈ ਉਸ ਵੇਲੇ ਵਾਪਰਦੀ ਹੈ।
ਹੂੰ
ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਸ਼੍ਰੀਲੰਕਾ ਦੇ ਲੋਕ ਜਿਹੜੇ ਨੇ ਉਹ ਨਾਨਕ ਚਰਿਆਇਆ ਦੇ ਨਾਂ ਨਾਲ ਇਹਨਾਂ ਨੂੰ ਯਾਦ ਕਰਦੇ ਨੇ।
ਜੀ।
ਨਾਨਕ ਚਰਿਆਇਆ ਤੋਂ ਭਾਵ ਉਹ ਨਾਨਕ ਹੈ ਜਿਹੜਾ ਉਹਨਾਂ ਦੇ ਦੁੱਖਾਂ ਦਰਦਾਂ ਦਾ ਸਾਂਝੀ ਹੈ, ਜਿਹੜਾ ਉਹਨਾਂ ਦਾ ਰਾਹ ਦਸੇਰਾ ਹੈ।
ਹੂੰ ਜੀ।
ਮਤਲਬ ਸ਼੍ਰੀ ਗੁਰੂ ਨਾਨਕ ਦੇਵ ਜੀ ਸ਼੍ਰੀਲੰਕਾ ਦੇ ਵਿੱਚ ਜਿੱਥੇ ਭਾਸ਼ਾ ਦਾ ਸੰਚਾਰ ਸੰਭਵ ਨਹੀਂ, ਉੱਥੇ ਵੀ ਇਹ ਜਿਹੜਾ ਰੋਲ ਆ ਉਹ ਪਲੇ ਕਰ ਸਕਦੇ ਆ।
ਹੂੰ ਹੂੰ ਇਸੇ ਤਰ੍ਹਾਂ ਤੀਜੀ ਉਦਾਸੀ ਚ ਉਹ ਕਿਸ ਦਿਸ਼ਾ ਵੱਲ ਗਏ?
ਜਿਹੜੀ ਤੀਸਰੀ ਉਦਾਸੀ ਹੈ ਉਹ ਪੰਦਰਾਂ ਸੌ ਚੌਦਾਂ ਦੇ ਵਿੱਚ, ਮਤਲਬ ਤੇਰਾਂ ਤੇ ਚੌਦਾਂ 'ਚ ਇੱਕ ਸਾਲ ਦਾ ਮੈਨੂੰ ਇਹ ਲੱਗਦਾ ਹੈ ਕਿ ਇੱਕ ਸਾਲ ਦਾ ਸਮਾਂ ਹੈ ਜਦੋਂ ਬਾਬਾ ਸ਼ਾਇਦ ਕਿਸੇ ਹੋਰ ਕੰਮ 'ਚ ਵਿਅਸਤ ਹੋਣਗੇ।
ਹੂੰ ਜੀ। ਹੂੰ ਹੂੰ ਜੀ ਜੀ।
ਚੌਦਾਂ ਤੋਂ ਅਠਾਰਾਂ ਦਾ ਸਾਲ, ਪੰਦਰਾਂ ਸੌ ਅਠਾਰਾਂ ਤੱਕ ਚਾਰ ਸਾਲਾਂ ਦਾ ਇਹ ਸਫ਼ਰ ਹੈ।
ਜੀ।
ਇਹ ਭਾਰਤ ਦੀ ਉੱਤਰ ਦਿਸ਼ਾ ਵੱਲ ਜਾਂਦੇ ਨੇ।
ਹੂੰ
ਹੁਣ ਜੇ ਭਾਰਤ ਦੇ ਉੱਤਰ ਦਿਸ਼ਾ ਦੀ ਗੱਲ ਕਰਾਂ ਤਾਂ ਇਹਦੇ ਵਿੱਚ ਪਹਾੜੀ ਇਲਾਕੇ ਨੇ, ਜੰਮੂ ਕਸ਼ਮੀਰ ਹੈ, ਇਹਦੇ ਵਿੱਚ ਹਿਮਾਚਲ ਦੀਆਂ ਪਹਾੜੀਆਂ ਨੇ, ਹਿਮਾਲਾ ਪਰਬਤ ਹੈ, ਰਵਾਲਸਰ ਹੈ, ਇਹਨਾਂ 'ਚ ਨਾਨਕ ਮਤਾ ਹੈ।
ਜੀ। ਜੀ।
ਨਾਨਕ ਮਤਾ ਅੱਜ ਵੱਡਾ ਗੁਰਦੁਆਰਾ ਵੀ ਹੈ।
ਜੀ।
ਇੱਦਾਂ ਸੁਮੇਰ ਪਰਬਤ ਵੀ ਗਏ ਤੇ ਇੱਦਾਂ ਤਿੱਬਤ ਵਿੱਚ ਵੀ ਗਏ।
ਹੂੰ
ਆਖਦੇ ਨੇ ਕਿ ਉਦੋਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਚੀਨ ਵਿੱਚ ਵੀ ਗਏ ਤੇ ਤਾਂ ਹੀ ਚੀਨ ਦੇ ਲੋਕ ਜਿਹੜੇ ਨੇ ਉਹ ਬਾਬਾ ਫੂਸਾ ਦੇ ਨਾਂ ਨਾਲ ਇਹਨਾਂ ਨੂੰ ਯਾਦ ਕਰਦੇ ਨੇ ਆਪਣੀ ਭਾਸ਼ਾ ਦੇ ਵਿੱਚ।
ਜੀ। ਹੂੰ ਜੀ। ਹੂੰ
ਇਹਦਾ ਮਤਲਬ ਇਹ ਹੋਇਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਹਰ ਸਫ਼ਰ ਤੇ ਜਦੋਂ ਜਾਂਦੇ ਨੇ ਤੇ ਉਸ ਏਰੀਏ ਦੇ ਸਾਰੇ ਜਿਹੜੇ ਮੁਲਕ ਨੇ ਜਾਂ ਸਾਰੇ ਉਹ ਭੂਗੋਲਿਕ ਖਿੱਤੇ ਨੇ, ਜਿਨ੍ਹਾਂ ਖਿੱਤਿਆਂ ਦੇ ਵਿੱਚ ਕਿਤੇ ਵੀ ਕੋਈ ਨਾ ਕੋਈ ਚੀਜ਼ ਖਿੱਚ ਦਾ ਕੇਂਦਰ ਬਣਦੀ ਹੈ, ਉੱਥੇ ਉਹ ਆਪਣੀ ਹਾਜ਼ਰੀ ਲਵਾਉਂਦੇ ਨੇ ਤੇ ਉਹਨਾਂ ਦਾ ਇਹ ਜਾਣਾ ਬਹੁਤ ਮਹੱਤਵਪੂਰਨ ਹੈ।
ਹੂੰ ਹੂੰ ਜੀ। ਹੂੰ ਜੀ ਸਰ, ਇਸੇ ਤਰ੍ਹਾਂ ਚੌਥੀ ਉਦਾਸੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਕਿਸ ਦਿਸ਼ਾ ਵੱਲ ਗਏ?
ਚੌਥੀ ਉਦਾਸੀ ਉਹਨਾਂ ਦੀ ਸਭ ਤੋਂ ਛੋਟੀ ਉਦਾਸੀ ਹੈ।
ਹੂੰ
ਚੌ- ਚੌਥੀ ਉਦਾਸੀ ਜਿਹੜੀ ਹੈ ਪੰਦਰਾਂ ਸੌ ਉੱਨੀ 'ਚ ਸ਼ੁਰੂ ਹੁੰਦੀ ਹੈ ਤੇ ਪੰਦਰਾਂ ਸੌ ਇੱਕੀ ਵਿੱਚ ਇਹ ਖਤਮ ਹੋ ਜਾਂਦੀ ਹੈ ਤੇ ਇਹ ਪੱਛਮ ਦਿਸ਼ਾ ਦਾ ਸਫ਼ਰ ਹੈ।
ਹੂੰ
ਚੌਵਾਂ ਦਿਸ਼ਾ 'ਚ ਬਾਬੇ ਦਾ ਇਹ ਸਫ਼ਰ ਹੈ।
ਜੀ।
ਇਸ ਵੇਲੇ ਉਹ ਮੱਕਾ ਮਦੀਨਾ ਗਏ, ਇਸੇ ਵੇਲੇ ਉਹ ਬਗਦਾਦ ਗਏ, ਇਸ ਵੇਲੇ ਸਮਰਕੰਦ ਗਏ, ਬੁਖਾਰਾ ਗਏ, ਅਫਗਾਨਿਸਤਾਨ ਗਏ।
ਹੂੰ ਜੀ।
ਜਿਹੜੀ ਵਲੀ ਕੰਧਾਰੀ ਵਾਲੀ ਸਾਖੀ ਹੈ ਉਹ ਇਸ ਸਮੇਂ ਦੌਰਾਨ ਵਾਪਰੀ ਲੱਗਦੀ ਹੈ।
ਜੀ। ਹੂੰ
ਇਸ ਸਮੇਂ ਦੌਰਾਨ ਵਰੀ ਵਲੀ ਕੰਧਾਰੀ ਵਾਲਾ ਜਿਹੜਾ ਸੀਨ ਹੈ ਉਹ ਵਾਪਰਿਆ ਹੋਣਾ ਹੈ।
ਹੂੰ ਜੀ।
ਔਰ ਇਹ ਸਾਖੀ ਦੇ ਪ੍ਰਮਾਣ ਜਿਹੜੇ ਨੇ ਜਾਂ ਇਸ ਯਾਤਰਾ ਦੇ ਜਿਹੜੇ ਪ੍ਰਮਾਣ ਨੇ ਉਹ ਸਾਨੂੰ ਮੱਕੇ ਮਦੀਨੇ ਦੀ ਧਰਤੀ ਤੋਂ ਵੀ ਮਿਲਦੇ ਨੇ ਕਿ ਐਸਾ ਕੋਈ ਹਿੰਦੂ ਜਿਹੜਾ ਮਹਾਪੁਰਸ਼ ਆਇਆ ਸੀ ਜਿਹਨੇ ਕਹਿੰਦੇ ਨੇ ਕਿ ਇਹ ਪੈਰ ਘੁਮਾਉਣ ਦੇ ਨਾਲ ਮੱਕਾ ਘੁਮਾ ਦਿੱਤਾ ਸੀ।
ਹੂੰ ਜੀ। ਹੂੰ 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 ਜੀ। ਹੂੰ
ਐਸੀ ਜਿਹੜੀ ਦੇ ਸੰਕੇਤ ਜਿਹੜੇ ਨੇ ਉਹ ਉੱਥੋਂ ਵੀ ਮਿਲਦੇ ਨੇ।
ਯੈਸ ਸਰ। ਅਗਲਾ ਸਵਾਲ ਸਰ ਮੇਰਾ ਇਹ ਹੈ ਕਿ ਮੱਕਾ ਮਦੀਨਾ ਦੀ ਸਾਖੀ ਦਾ ਨਿਚੋੜ ਕੀ ਹੈ?
ਦੇਖੋ, ਮੱਕਾ ਮਦੀਨਾ 'ਚ ਕਹਿੰਦੇ ਨੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਗਏ ਤਾਂ ਉਸ ਵੇਲੇ ਲੋਕਾਂ ਦੀਆਂ ਭੀੜਾਂ, ਸ਼ਰਧਾਲੂਆਂ ਦਾ ਇਕੱਠ ਇਸ ਗੱਲ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮਜਬੂਰ ਕਰ ਰਿਹਾ ਹੈ ਕਿ ਤੁਸੀਂ ਜਿੱਧਰ ਨੂੰ ਪੈਰ ਕਰਕੇ ਪਏ ਹੋ ਇਸ ਦਿਸ਼ਾ 'ਚ ਸਾਡਾ ਪਵਿੱਤਰ ਸਥਾਨ ਮੱਕਾ ਹੈ, ਠੀਕ ਹੈ, ਜਿੱਥੇ ਮੁਸਲਮਾਨ ਲੋਕ ਜਿਹੜੇ ਨੇ ਉਹ ਸਜਦਾ ਕਰਨ ਜਾਂਦੇ ਨੇ, ਜਿਹਨੂੰ ਆਪਾਂ ਹੱਜ ਕਹਿੰਦੇ ਹਾਂ, ਹੱਜ ਕਰਨ ਜਾਂਦੇ ਨੇ।
ਹੂੰ ਹੂੰ ਜੀ। ਹੂੰ ਜੀ। ਹੂੰ ਜੀ।
ਸੋ ਮੱਕੇ ਵੱਲ ਬਾਬੇ ਨਾਨਕ ਦਾ ਪੈਰ ਕਰਨਾ, ਮੈਂ ਸਮਝਦਾ ਕਿ ਬਾਬੇ ਵਰਗਾ ਇੱਕ ਪਰਪੱਕ ਇਨਸਾਨ ਕੋਈ ਅਪਮਾਨ ਕਰਨ ਲਈ ਉਧਰ ਪੈਰ ਕਰਕੇ ਨਹੀਂ ਬੈਠੇ, ਜੇ ਉਹ ਬੈਠੇ ਨੇ ਤੇ ਕੁਝ ਸਿੱਖਿਆ ਦੇਣ ਲਈ ਬੈਠੇ ਨੇ।
ਹੂੰ ਜੀ। ਹੂੰ
ਸੋ ਬਾਬੇ ਹੋਰਾਂ ਨੇ ਕਿਹਾ ਕਿ ਜਿਸ ਦਿਸ਼ਾ ਵਿੱਚ ਤੁਹਾਡਾ ਪਵਿੱਤਰ ਸਥਾਨ ਨਹੀਂ ਹੈ, ਮੇਰੇ ਪੈਰ ਜਿਹੜੇ ਨੇ ਉਸ ਦਿਸ਼ਾ ਵੱਲ ਘੁਮਾ ਦੇਵੋ।
ਜੀ। ਹੂੰ
ਕਹਿੰਦੇ ਨੇ ਕਿ ਕੁਝ ਸ਼ਰਧਾਲੂਆਂ ਨੇ ਉਹਨਾਂ ਦੇ ਪੈਰ ਫੜੇ ਤੇ ਨਾਲ ਹੀ ਦੂਸਰੇ ਬੰਨੇ ਨੂੰ ਘੁਮਾ ਦਿੱਤੇ।
ਹੂੰ
ਜਦੋਂ ਪੈਰ ਘੁਮਾਏ ਤਾਂ ਆਖਦੇ ਨੇ ਕਿ ਮੱਕਾ ਵੀ ਉਸੇ ਦਿਸ਼ਾ ਵੱਲ ਘੁੰਮ ਗਿਆ।
ਜੀ ਜੀ।
ਜਦੋਂ ਉਹਨਾਂ ਦੇਖਿਆ ਕਿ ਇਹ ਤਾਂ ਜਿੱਧਰ ਪੈਰ ਘੁੰਮੇ ਨੇ ਮੱਕਾ ਵੀ ਉੱਧਰ ਘੁੰਮ ਗਿਆ, ਵੀ ਇਹ ਤਾਂ ਕੋਈ ਮਹਾਪੁਰਸ਼ ਹੈ, ਤੇ ਉਹਨਾਂ ਨੇ ਦੁਬਾਰਾ ਬਾਬੇ ਦੇ ਪੈਰ ਜਿਹੜੇ ਨੇ ਉਸੇ ਪੋਜੀਸ਼ਨ ਤੇ ਕਰ ਦਿੱਤੇ ਤੇ ਨਾਲ ਮਾਫੀ ਮੰਗੀ।
ਹੂੰ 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 ਜੀ। ਹੂੰ
ਇਹ ਸਾਖੀ ਕੁਝ ਇਸ ਤਰ੍ਹਾਂ ਬਿਆਨ ਕਰਦੀ ਹੈ, ਪਰ ਮੈਂ ਸਮਝਦਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਇਹ ਦੱਸਿਆ ਕਿ ਰੱਬ ਤੁਹਾਡੇ ਅੰਦਰ ਹੈ, ਰੱਬ ਚਾਰੇ ਦਿਸ਼ਾ ਤੇ ਹੈ।
ਹੂੰ ਹੂੰ ਜੀ। ਹੂੰ
ਸੋ ਇਹ ਸਾਖੀ ਰੱਬ ਦੇ ਸਰਵ ਵਿਆਪਕ ਹੋਣ ਦੀ ਗਵਾਹ ਹੈ।
ਸਰ, ਆਖਰ ਸਵਾਲ ਕਰ ਲੈਂਦੇ ਹਾਂ ਤੁਹਾਡੇ ਨਾਲ। ਤੋ ਮੇਰਾ ਆਖਰ ਸਵਾਲ ਇਹ ਹੈ ਕਿ ਬਾਬੇ ਨਾਨਕ ਨੇ ਆਖਦੇ ਨੇ ਕਿ ਸ਼ਾਹੀ ਪਕਵਾਨ ਵਿੱਚੋਂ ਖੂਨ ਨਿਚੋੜਦਾ ਦਿਖਾ ਦਿੱਤਾ ਸੀ, ਕੀ ਕਹਿਣਾ ਚਾਹੋਗੇ?
ਇਹ ਵੀ ਮੈਂ ਆਪਣੇ ਬਚਪਨ ਦੇ ਵਿੱਚ ਨਾ ਆਪਣੇ ਘਰ ਦੀ ਕੰਧ ਤੇ ਲੱਗੀ ਇੱਕ ਤਸਵੀਰ ਦੇਖੀ ਸੀ।
ਹੂੰ
ਇਹ ਮੈਂ ਬਹੁਤ ਵਾਰੀ ਗੁਰਦੁਆਰਾ ਸਾਹਿਬ ਤੋਂ ਇਹ ਸਾਖੀ ਵੀ ਸੁਣੀ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਇੱਕ ਨਗਰ 'ਚ ਗਏ, ਉੱਥੇ ਕਿਸੇ ਨੇ ਕਿਹਾ ਕਿ ਸਾਡੇ ਘਰੋਂ ਖਾਣਾ ਖਾਓ।
ਹੂੰ ਹੂੰ
ਕਿਸੇ ਦੂਸਰੇ ਨੇ ਕਿਹਾ ਸਾਡੇ ਘਰੋਂ ਖਾਣਾ ਖਾਓ।
ਹੂੰ।
ਉਸ ਨਗਰ ਦਾ ਜਿਹੜਾ ਰਾਜਾ ਆ, ਮਲਕ ਭਾਗੋ ਦਾ ਨਾਂ ਹੈ, ਮਲਕ ਭਾਗੋ ਆਖਦਾ ਹੈ ਕਿ ਮੇਰੇ ਘਰੋਂ ਖਾਣਾ ਖਾਓ।
ਜੀ। ਹੂੰ। ਜੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਲੋਕਾਂ ਨੂੰ ਕਿਹਾ ਕਿ ਤੁਸੀਂ ਆਪੋ ਆਪਣਾ ਖਾਣਾ ਲੈ ਕੇ ਆ ਜਾਓ, ਵੀ ਮੈਂ ਇੰਨੇ ਸੱਦੇ ਆਏ ਆ, ਕਿਸੇ ਇੱਕ ਦੇ ਘਰ ਜਾ ਕੇ ਬਾਕੀਆਂ ਨੂੰ ਜਿਹੜਾ ਮਾਯੂਸ ਜਾਂ ਉਦਾਸ ਨਹੀਂ ਕਰਨਾ ਚਾਹੁੰਦਾ।
ਹੂੰ। ਹੂੰ। ਹੂੰ।
ਸੋ ਕਹਿੰਦੇ ਨੇ ਮਲਕ ਭਾਗੋ ਆਪਣਾ ਸ਼ਾਹੀ ਪਕਵਾਨ ਲੈ ਕੇ ਆ ਗਿਆ ਤੇ ਉੱਥੇ ਇੱਕ ਮਿਸਤਰੀ ਭਾਈ ਲਾਲੋ ਵੀ ਆਪਣੀਆਂ ਸੁੱਕੀਆਂ ਰੋਟੀਆਂ ਲੈ ਕੇ ਬਾਬੇ ਲਈ ਹਾਜ਼ਰ ਹੋ ਗਿਆ।
ਜੀ। ਹੂੰ। ਜੀ।
ਔਰ ਜਦੋਂ ਦੋਨੇ ਪਕਵਾਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਾਹਮਣੇ ਪਏ ਨੇ ਤਾਂ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੋਨਾਂ ਪਕਵਾਨਾਂ ਨੂੰ ਇੱਦਾਂ ਫੜਿਆ।
ਹੂੰ।
ਮੈਂ ਬਚਪਨ 'ਚ ਉਹ ਕੈਲੰਡਰ ਦੇਖਿਆ ਹੈ, ਭਾਵੇਂ ਉਹ ਕੈਲੰਡਰ ਹੈ, ਉਹ ਇੱਕ ਕਲਾਕਾਰ ਦੀ ਬਣਾਈ ਹੋਈ ਮੂਰਤੀ ਹੈ, ਪਰ ਅਸੀਂ ਜੋ ਦੇਖ ਲੈਂਦੇ ਹਾਂ ਬਚਪਨ 'ਚ ਸਾਨੂੰ ਉੱਦਾਂ ਦਾ ਲੱਗਣ ਲੱਗ ਪੈਂਦਾ।
ਜੀ। ਹੂੰ। ਹੂੰ।
ਕਹਿੰਦੇ ਨੇ ਕਿ ਬਾਬੇ ਨਾਨਕ ਨੇ ਇੱਕ ਹੱਥ ਵਿੱਚ ਸ਼ਾਹੀ ਪਕਵਾਨ ਤੇ ਇੱਕ ਹੱਥ ਵਿੱਚ ਭਾਈ ਲਾਲੋ ਦੀਆਂ ਸੁੱਕੀਆਂ ਰੋਟੀਆਂ ਫੜੀਆਂ ਤੇ ਉਹਨਾਂ ਨੂੰ ਜਦੋਂ ਘੁੱਟਿਆ ਤੇ ਸ਼ਾਹੀ ਪਕਵਾਨ ਵਿੱਚੋਂ ਖੂਨ ਦੀਆਂ ਤਤੀਰੀਆਂ ਜਿਹੜੀਆਂ ਨੇ ਉਹ ਵਗਣ ਲੱਗ ਪਈਆਂ ਤੇ ਭਾਈ ਲਾਲੋ ਦੀਆਂ ਰੋਟੀਆਂ ਵਿੱਚੋਂ ਦੁੱਧ ਟਪਕਣ ਲੱਗ ਪਿਆ।
ਹੂੰ। ਜੀ। ਹੂੰ। ਹੂੰ। ਜੀ। ਹੂੰ।
ਜਦੋਂ ਭਾਈ ਲਾਲੋ ਦੀਆਂ ਰੋਟੀਆਂ ਚੋਂ ਦੁੱਧ ਟਪਕਣ ਲੱਗ ਪਿਆ ਤਾਂ ਸੰਗਤ ਜਿਹੜੀ ਹੈ ਉਹ ਬਲਹਾਰ ਗਈ ਕਿ ਬਾਬੇ ਨੂੰ ਕਿਵੇਂ ਪਤਾ ਲੱਗ ਗਿਆ ਕਿ ਇਹ ਲੋਕਾਂ ਦਾ ਖੂਨ ਪਸੀਨਾ ਨਿਚੋੜਦਾ ਹੈ, ਇਹ ਖੂਨ ਪਸੀਨਾ ਨਿਚੋੜ ਕੇ ਸ਼ਾਹੀ ਪਕਵਾਨ ਤਿਆਰ ਕਰਦਾ ਹੈ, ਸ਼ਾਹੀ ਜ਼ਿੰਦਗੀ ਜੀਂਦਾ ਹੈ ਤੇ ਇਹ ਮਜ਼ਦੂਰ ਖੂਨ ਪਸੀਨਾ ਵਹਾ ਕੇ ਰੋਟੀ ਕਮਾਉਂਦਾ ਹੈ, ਉਹ ਸੁੱਕੀ ਮਿੱਸੀ ਰੋਟੀ ਖਾਂਦਾ ਹੈ ਤੇ ਸੁੱਕੀ ਮਿੱਸੀ ਜਿਹੜੀ ਰੋਟੀ ਹੈ ਉਹ ਗੁਰੂ ਨੂੰ ਅਰਪਿਤ ਕਰਦਾ ਹੈ।
ਹੂੰ। ਹੂੰ। ਜੀ। ਹੂੰ। ਜੀ। ਹੂੰ। ਜੀ। ਜੀ। ਜੀ।
ਬਾਬੇ ਨਾਨਕ ਨੇ ਭਾਈ ਲਾਲੋ ਦੀਆਂ ਉਹ ਸੁੱਕੀਆਂ ਰੋਟੀਆਂ ਦੇ ਨਾਲ ਆਪਣੇ ਪੇਟ ਦੀ ਜਿਹੜੀ ਭੁੱਖ ਹੈ ਉਹ ਬੁਝਾਈ।
ਹੂੰ। ਜੀ।
ਬਾਬਾ ਨਾਨਕ ਕਿਰਤੀ ਲੋਕਾਂ ਦਾ ਜਿਹੜਾ ਹੈ ਉਹ ਮਸੀਹਾ ਹੈ, ਕਿਰਤੀ ਲੋਕਾਂ ਦੇ ਨਾਲ ਖੜਦਾ ਹੈ।
ਹੂੰ। ਜੀ।
ਇਸੇ ਕਰਕੇ ਅੱਜ ਭਾਈ ਲਾਲੋ ਦੇ ਵਾਰਸ ਉਸ ਨੂੰ ਇੱਕ ਇਨਕਲਾਬੀ ਕਵੀ ਦੇ ਤੌਰ ਤੇ, ਇੱਕ ਇਨਕਲਾਬੀ ਗੁਰੂ ਦੇ ਤੌਰ ਤੇ, ਇੱਕ ਇਨਕਲਾਬੀ ਮੱਧਕਾਲੀ ਦੌਰ ਦੇ ਨਾਇਕ ਦੇ ਤੌਰ ਤੇ ਯਾਦ ਕਰਦੇ ਨੇ, ਜਿਹੜਾ ਸਮਿਆਂ ਦੇ ਹਾਕਮ ਬਾਬਰ ਤੋਂ ਲੈ ਕੇ ਭਾਈ ਲਾਲੋ ਤੱਕ ਮਲਕ ਦੇ ਨਾਲ ਖੜਦਾ ਹੋਵੇ ਤੇ ਬਾਬਰਾਂ ਨੂੰ ਵੰਗਾਰਦਾ ਹੋਵੇ, ਜਿਹੜਾ ਮਲਕ ਭਾਗੋ ਨੂੰ ਵੰਗਾਰ ਸਕਦਾ ਹੋਵੇ, ਉਹ ਜਿਹੜਾ ਆ ਉਹ ਨਾਇਕ ਹੈ ਬਾਬਾ ਨਾਨਕ।
ਹੂੰ। ਜੀ। ਹੂੰ। ਹੂੰ। ਜੀ। ਹੂੰ। ਜੀ। ਸੋ ਇਹ ਸੀ ਅੱਜ ਦਾ ਪ੍ਰੋਗਰਾਮ ਜਿਸ ਦੇ ਵਿੱਚ ਅਸੀਂ ਬਾਬਾ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਵਿਸ਼ੇਸ਼ ਗੱਲਬਾਤ ਕੀਤੀ ਹੈ, ਤੁਹਾਡੇ ਨਾਲ ਜਾਣਕਾਰੀ ਉਹਨਾਂ ਨੂੰ ਲੈ ਕੇ ਸਾਂਝੀ ਕੀਤੀ ਹੈ। ਸਰ, ਤੁਸੀਂ ਵੀ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਇਹ ਤੁਹਾਨੂੰ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।